ਕਿਸਾਨ ਭਰਾਵੋ, ਹਰ ਇੱਕ ਦੀ ਆਪਣੀ ਆਪਣੀ ਸੋਚ ਆ, ਆਪਣੀ ਆਪਣੀ ਸਮਝ ਆ, ਪਰ ਆਹ ਸਬਜ਼ੀ ਮੰਡੀ ਨੇ ਮੇਰਾ ਦਿਲ ਜਿੱਤ ਲਿਆ, ਜਿੱਥੇ ਤੁਹਾਨੂੰ ਸਰ੍ਹੋਂ ਦਾ ਤੇਲ ਪੈਕਿੰਗਾਂ ਦੇ ਵਿੱਚ ਮਿਲੇਗਾ, ਛੋਟੀਆਂ ਛੋਟੀਆਂ ਲੱਸੀ ਪੈਕਿੰਗਾਂ 'ਚ ਮਿਲੇਗੀ, ਖੀਰੇ ਤੁਹਾਨੂੰ ਛੋਟੇ ਛੋਟੇ ਢੇਰ, ਆਲੂ, ਪਿਆਜ਼, ਮੂੰਗੀ ਦਾਲ ਪੈਕਟਾਂ ਦੇ ਵਿੱਚ, ਹਲਦੀ ਪੈਕਟਾਂ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਜ਼ਿਮੀਂਦਾਰ ਭਰਾ ਲੈ ਕੇ ਆਉਂਦੇ ਨੇ, ਦੋ ਢਾਈ ਕਿੱਲੇ ਵਾਲੇ ਜ਼ਿਮੀਂਦਾਰ ਲੈ ਕੇ ਆਉਂਦੇ ਨੇ। ਇਹਨੂੰ ਜ਼ਿਮੀਂਦਾਰਾ ਮੰਡੀ ਵੀ ਕਿਹਾ ਜਾਂਦਾ ਆ। ਇਹ ਮੰਡੀ ਜਿਹੜੀ ਸਬਜ਼ੀ ਮੰਡੀ ਆ, ਜੀ ਟੀ ਬੀ ਮਾਰਕੀਟ ਖੰਨੇ ਵਿਖੇ ਲੱਗਦੀ ਆ ਹਰ ਐਤਵਾਰ, ਅਤੇ ਇੱਥੇ ਹਰ ਜ਼ਿਮੀਂਦਾਰ ਆਪਣੇ ਵੱਲੋਂ ਜਿਹੜੀ ਛੋਟੀ ਤੋਂ ਛੋਟੀ ਚੀਜ਼ ਆਪਣੇ ਖੇਤਾਂ ਵਿੱਚ ਉਗਾਈ ਜਾਂਦੀ ਆ, ਉਹਦੀ ਪੇਸ਼ਕਾਰੀ ਕਰਦਾ ਆ। ਅਤੇ ਜ਼ਿਮੀਂਦਾਰਾਂ ਦੇ ਮੈਂ ਫੇਸ ਵੀਡੀਓ ਦੇ ਵਿੱਚ ਨਹੀਂ ਲੈ ਰਿਹਾ, ਹਰ ਇੱਕ ਦੀ ਆਪਣਾ ਆਪਣਾ ਪ੍ਰਾਈਵੇਸੀ ਹੁੰਦੀ ਆ। ਅਤੇ ਇਹ ਜਿਹੜੀ ਮਾਰਕੀਟ ਹੈ ਜੀ ਟੀ ਬੀ ਮਾਰਕੀਟ, ਕੈਨੇਡੀਅਨ ਪੀਜ਼ੇ ਨੇ ਜਿੱਥੇ, ਅਮੈਰੀਕਨ ਪੀਜ਼ੇ ਨੇ, ਸਬਵੇ ਨੇ, ਮੈਕਡੋਨਲਡ ਨੇ, ਉੱਥੇ ਲੱਗਦੀ ਆ ਐਤਵਾਰ ਨੂੰ। ਇਹਨੂੰ ਜ਼ਿਮੀਂਦਾਰਾ ਮੰਡੀ ਵੀ ਕਿਹਾ ਜਾਂਦਾ ਆ। ਅਤੇ ਇੱਥੇ ਖਰੀਦਦਾਰ ਦੇ ਵੀ ਬਹੁਤ ਪੈਸੇ ਬਚ ਜਾਂਦੇ ਨੇ, ਵੇਚਣ ਵਾਲੇ ਨੂੰ ਮੁਨਾਫਾ ਹੋ ਜਾਂਦਾ, ਦੋਨੇ ਧਿਰਾਂ ਦਾ ਫਾਇਦਾ ਹੁੰਦਾ ਆ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੱਸਿਓ ਕਿ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ, ਹਾਂ ਜਾਂ ਨਾ।